ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਬਾਈ ਜਦੋਂ Pehalgam ਤੋਂ ਅਨੰਤਨਾਗ ਨੂੰ ਆਪਾਂ ਜਾਂਦੇ ਆ ਨਾ ਵਾਪਸੀ ਤੇ, ਰਸਤੇ ਵਿੱਚ ਕਾਫੀ ਸੇਬਾਂ ਦੇ ਬਾਗ ਆਉਂਦੇ ਨੇ ਤੇ ਜਿੱਥੇ ਫਰੈਸ਼ ਜੂਸ ਕੱਢਦੇ ਨੇ ਸੇਬ ਦਾ। ਆਹ ਸਾਰਾ ਬਾਗ ਆ, ਆਹ ਦੇਖੋ ਐਪਲ ਬਾਗ ਆ ਸਾਰਾ ਹੀ ਇਹ ਸੇਬਾਂ ਦੇ। ਤੇ ਇੱਧਰ ਜੂਸ ਦੀ ਸ਼ੋਪ ਆ ਨਾਲ ਹੀ ਇਹਨਾਂ ਦੀ। ਇਹ ਨਾ ਫਰੈਸ਼ ਜੂਸ ਕੱਢ ਕੇ ਦੇਣਗੇ ਇੱਥੇ। ਤੇ ਹੁਣ ਆਪਾਂ ਫਰੈਸ਼ ਜੂਸ ਪੀਣ ਲਈ ਉਹ ਰੁਕੇ ਆ ਉਰੇ। ਬਾਈ ਬਣਾ ਦਿਓ ਜੀ ਫਰੈਸ਼ ਜੂਸ। ਇਹ ਹੈਗਾ ਖਾਨਜ਼ ਆਰਗੈਨਿਕ ਜੂਸ। ਆਪਣੇ ਸਾਹਮਣੇ ਤਿਆਰ ਕਰਨਗੇ ਸਾਰਾ ਜੂਸ ਇਹ, ਤੇ ਫਿਰ ਆਪਾਂ ਫਰੈਸ਼ ਜੂਸ ਪੀਵਾਂਗੇ ਸਾਰਾ। ਆਇਓ ਬਾਈ। ਆਹ ਦੇਖੋ, ਆਹ ਐਪਲ ਦੇ ਟਰੀ ਲੱਗੇ ਹੋਏ ਨੇ ਸਾਰੇ। ਹਾਲੇ ਤਾਂ ਵੈਸੇ ਪੱਤਝੜ ਆ ਇੱਥੇ। ਆ ਨਾ ਇਹਨਾਂ ਨੇ ਸ਼ੋਅ ਨੂੰ ਟੰਗੇ ਹੋਏ ਨੇ ਥੋੜ੍ਹੇ ਜਿਹੇ, ਵੀ ਇੱਥੇ ਪਤਾ ਲੱਗ ਜਾਵੇ ਵੀ ਇਹ ਸੇਬਾਂ ਦਾ ਬਾਗ ਹੈ ਇਹ। ਦੇਖੋ ਕਿੱਡੇ ਕਿੱਡੇ ਬਾਗ ਆ। ਹੈਂ? ਹਾਂ, ਬਾਗ ਬਹੁਤ ਬਹੁਤ, ਰਸਤੇ ਵਿੱਚ ਬਹੁਤ ਸਾਰੇ ਬਾਗ ਆਉਂਦੇ ਨੇ, ਜਿੱਥੇ ਮਰਜ਼ੀ ਰੁਕ ਕੇ ਪੀ ਲਓ। ਗਿਰ ਗਿਆ ਟੁੱਟ ਕੇ। ਉਧਰ ਬਾਈ ਹੁਣੀ ਜੂਸ ਕੱਢਣ ਲੱਗ ਗਏ, ਤਾਂ ਤੁਹਾਨੂੰ ਜੂਸ ਦਿਖਾਉਂਦੇ ਆ ਪਹਿਲਾਂ। ਬਾਈ ਆ ਜੀ ਅੰਦਰ।
देखिए सर, ये Apple juice है। No water, no sugar, no ice, एकदम real apple
fresh juice, organic. ਆਹ ਸੇਬ ਪਏ ਨੇ ਇਹਨਾਂ ਦੇ ਬਾਗ ਦੇ, ਤੋੜੇ ਹੋਏ ਨੇ ਸਾਰੇ। ਬਿਲਕੁਲ ਆਰਗੈਨਿਕ ਫਰੈਸ਼ ਜੂਸ ਕੱਢ ਕੇ ਪਿਲਾਉਣਗੇ ਆਪਾਂ ਨੂੰ।
Delicious apple.
भाई, आपका क्या नाम है?
रईस।
ਰਈਸ। ਆਪਾਂ ਚਾਰ ਗਲਾਸ ਆਰਡਰ ਕੀਤੇ ਨੇ ਆਪਣੇ ਲਈ। ਬਾਈ, ਜੂਸ ਬਣ ਕੇ ਆਪਣਾ ਰੈਡੀ ਆ, ਹੁਣ ਗਲਾਸਾਂ 'ਚ ਪਾਉਣ ਲੱਗੇ ਨੇ ਉਹ।
ये है ब्लैक सॉल्ट।
हाँ, नमक पा देना थोड़ा थोड़ा सा सभी में।
देखिए सर।
ਲਓ ਜੀ।
ये है pure apple juice.
Pure fresh organic apple juice.
ये साफ खतरा पार।
ਉਹ ਨਾ ਇੱਕ ਗਲਾਸ 'ਚ ਥੋੜਾ ਜਿਹਾ ਘਟ ਗਿਆ ਜੂਸ, ਬਾਈ ਨੇ ਹੋਰ ਬਣਾਤਾ ਫਿਰ ਜਦੀ ਨਾਲ ਦੀ ਨਾਲ। ਬਈ ਬੁਲਾ ਲਓ ਆਪਣੇ ਨਾਲ ਦੇ, ਕਿੱਥੇ ਨੇ? ਗਗਨ ਆ ਜਾਓ, ਰਨੇਕ ਆ ਜਾਓ ਬਾਈ, ਜੂਸ ਤਿਆਰ ਆ।
ਉੱਥੇ ਬਹਿ ਕੇ ਪੀਨੇ ਆਪਾਂ।
ਹਾਂ, ਬਹਿ ਕੇ ਪੀਵਾਂਗੇ, ਬਾਗ ਦੇ ਵਿੱਚ ਬੈਠ ਕੇ ਜੂਸ ਪੀਵਾਂਗੇ ਹੁਣ। ਸੇਬਾਂ ਦਾ ਜੂਸ ਸੇਬਾਂ ਦੇ ਬਾਗ ਦੇ ਵਿੱਚ ਬਹਿ ਕੇ ਪੀਵਾਂਗੇ ਇੱਥੇ। ਕੌਣ ਸੀਗਾ?
ਲਓ ਵੀ ਜੂਸ ਆ ਰਿਹਾ ਆਪਣਾ।
ਹੋਰ ਫਰੈਸ਼ ਜੂਸ ਪੀਵਾਂਗੇ ਹੁਣ ਇੱਥੇ ਬਾਗ ਦੇ ਵਿੱਚ ਬਹਿ ਕੇ।
ਲਓ ਜੀ, ਰੱਖ ਦੋ ਸਾਰੇ।
ये है फ्रेश।
ਇੱਧਰ ਆ।
नहीं, हमारा वहाँ पर टूल था ना।
ਕੋਈ ਬਾਤ
ਕੋਈ ਨਹੀਂ, ਕੋਈ ਨਹੀਂ, ਰੱਖ ਦੋ ਇੱਥੇ।
बिस्मिल्लाह।
ਇਹਦੇ ਕਰਕੇ ਅਸੀਂ ਚਾਹ ਨਹੀਂ ਪੀਤੀ ਹੈਗੀ ਪਿੱਛੇ ਬਾਈ।
ਕਿਵੇਂ ਆ?
ਬਹੁਤ ਵਧੀਆ।
ਟੇਸਟੀ ਆ?
ਵਧੀਆ ਵਧੀਆ। ਪਿਓਰ ਐਪਲ ਦਾ ਟੇਸਟ। ਮੂੰਹ ਪਰ ਕੁੱਟ। ਹਾਂ, ਕੀ ਗੱਲਬਾਤ ਹੈ?
ਪੂਰਾ ਐਨ ਘੈਂਟ ਆ, ਬਹੁਤ ਵਧੀਆ, ਬਹੁਤ ਟੇਸਟੀ ਆ ਬਾਈ।
ਟੇਸਟੀ ਹੈ ਬਾਈ ਪੂਰਾ।
ਆਈ ਚੜ ਗਈ ਉਹ ਤਾਂ ਹੈ।
ਬਾਈ ਕੋਲ ਆ ਕੇ ਜਾ ਯਾਰ, ਇਦਾਂ ਵਧੀਆ ਹੈ ਨਾ।
ਥੱਲੇ ਬਣਾ।
मुरब्बा भी है।
ਇੱਧਰ ਬਾਈ ਐਪਲ ਦੇ ਸਾਰੇ ਪ੍ਰੋਡਕਟ ਪਏ ਨੇ ਇੱਥੇ, ਮੁਰੱਬਾ ਵੀ ਆ। ਮੁਰੱਬੇ ਤੋਂ ਬਿਨਾਂ ਹੋਰ ਕੀ ਕੀ ਆ ਬਾਈ?
ਐਪਲ ਪਿਕਲ ਹੈ ਸਰ, ਐਪਲ ਚਟਨੀ ਹੈ, ਐਪਲ ਜੈਮ ਹੈ, ਚੇਰੀ ਜੈਮ ਹੈ, ਮਲਬਰੀ ਜੈਮ ਹੈ।
ਓਕੇ, ਐਪਲ ਦਾ ਅਚਾਰ ਵੀ ਪਾ ਦਿੰਦੇ ਹੋ? ਐਪਲ ਦਾ ਅਚਾਰ ਵੀ ਆ, ਮੁਰੱਬਾ ਵੀ ਆ, ਜੈਮ ਵੀ ਆ, ਸਾਰਾ ਕੁਝ ਹੈ।
देखिए सर, ये है एप्पल पिकल सर, आप टेस्ट कर लीजिए, स्पून दे रहे हैं।
ਬਾਈ ਉਹ ਕਹਿੰਦੇ ਹੁਣ ਸਾਰਾ ਕੁਝ ਟੇਸਟ ਕਰਕੇ ਜਾਓ ਇੱਥੇ।
जी सर।
ਐਪਲ ਦਾ ਬਾਈ ਕਰਨਾ ਟੇਸਟ ਕਿਸੇ ਨੇ ਅਚਾਰ ਐਪਲ ਦਾ?
ਮੈਂ
करो करो, देख लो, ऑर्गेनिक है भाई।
ਮੈਂ ਤੈਨੂੰ ਪੇਮੈਂਟ ਕਰ ਦਿੰਦਾ, ਠੀਕ ਹੈ।
ਮੈਂ ਦਿੰਨਾ। ਅਚਾਰ ਹੈ।
पराठे रोटी के साथ खाएंगे फिर अलग टेस्ट।
ਸਵਾਦ ਆ ਬਾਈ, ਟੇਸਟੀ ਆ। ਖੱਟ ਮਿੱਠਾ ਜਿਹਾ।
एप्पल चटनी सर, आप टेस्ट कर लीजिए एप्पल चटनी।
Then यहाँ की मशहूर चीज़ गार्लिक चटनी।
ਬਾਈ ਸਾਰਾ ਕੁਝ ਟੇਸਟੀ ਹੈ ਇਹਨਾਂ ਦਾ। ਵੀਡੀਓ ਬਣਾਉਣ ਕਰਕੇ ਨਹੀਂ ਕਹਿ ਰਿਹਾ, ਟੇਸਟੀ ਆ ਤਾਂ ਕਹਿ ਰਿਹਾ। ਚਟਨੀ ਵੀ ਤੇ ਅਚਾਰ ਵੀ।
और है जी लोटस स्टेम पिकल, नदरू या कमल ककड़ी भी बोलते हैं इसको। इसके अलावा हमारे पास जैम है।
ਬਾਈ ਚਟਨੀ ਪਸੰਦ ਆਈ ਆ, ਚਟਨੀ ਲੈਣ ਲੱਗੇ ਆ ਐਪਲ ਵਾਲੀ, ਪਿਓਰ ਐਪਲ ਚਟਨੀ।
ਉਹ ਪੇਮੈਂਟ ਮੈਂ ਕਰਦਾ ਭਰਾ।
देखो सर, मैं जैम थोड़ा टेस्ट कराता हूँ, ठीक है?
ਜੈਮ ਕਰ ਲਓ।
ਤੈਂ ਲੈਣਾ ਬਾਈ ਕੁਛ?
ਜੈਮ ਮੈਂ ਖਾ ਲਓ।
और जैम खा लो भाई।
ਕੁਛ ਲੈਣਾ?
ਉਹ ਲੈਣੇ ਆ ਚਾਰ।
ਅਚਾਰ ਲੈਣਾ? ਮੈਂ ਚਟਨੀ ਲੈਣਾ ਫਿਰ, ਠੀਕ ਆ।
आप थोड़ा जैम टेस्ट कर लीजिए, ठीक है सर?
ਜੈਮ ਵੀ ਕਰਾ ਦਿਓ ਟੇਸਟ ਸਰ।
हाँ, टेस्ट कर लीजिए, फिर उसके बाद पसंद आएगा, ज़रूरी नहीं है पसंद आएगा, आएगा तो ठीक। ये दूसरा स्पून ले लीजिए सर, ले लीजिए।
ਕੋਈ ਨਹੀਂ, ਉਹ ਸਹੀ ਹੈ, ਕੁਛ ਕੁਛ ਨਹੀਂ ਸਰ। ਬਾਈ ਐਪਲ ਜੈਮ ਟੇਸਟ ਕਰਨ ਲੱਗਿਆ ਹੁਣ। ਇਹ ਠੀਕ ਆ, ਠੀਕ ਠੀਕ ਆ। ਉਹ ਚੀਜ਼ ਜ਼ਿਆਦਾ ਵਧੀਆ ਸੀ, ਚਟਨੀ ਵਗੈਰਾ ਨਾ।
देखिए ये है अखरोट के साथ जैम, वॉलनट एप्पल जैम, ये आप टेस्ट कर लीजिए और ले लो सर, ऑर्गेनिक है,
ਬਸ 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 ਬਸ। ਇਹ क्या ਚੀਜ਼ ਹੈ?
Apple walnut jam.
Apple walnut jam, ਸੇਬ ਤੇ ਅਖਰੋਟ ਦਾ ਜੈਮ ਮਿਕਸ।
और है मुरब्बा सर एप्पल का।
भाई आपकी चटनी और अचार ज़्यादा पसंद आया हमें।
Thank you. आप मुरब्बा भी सर टेस्ट कर लीजिए, पसंद आएगा। ये मुरब्बा है सर,
ਬਾਈ ਕਹਿੰਦਾ ਮੁਰੱਬਾ ਵੀ ਟੇਸਟ ਕਰੋ ਹੁਣ।
टेस्ट कर लीजिए, वो फिर पसंद आएगा, अपने हिसाब से टेस्ट करिए।
ਬਈ ਮੈਨੂੰ ਤਾਂ ਚਟਨੀ ਤੇ ਅਚਾਰ ਪਸੰਦ ਆਇਆ ਵਾ, ਉਹੀ ਲਵਾਂਗੇ।
और लास्ट पे है ये है,
भाई थोड़ी सी चटनी डाल दो, चटनी खानी है और आपकी बस।
मैं कर दीजिएगा। ये है अखरोट के साथ रेड एप्पल जैम। वो ग्रीन एप्पल का वॉलनट जैम था, ये रेड एप्पल का वॉलनट जैम है। बस ये लास्ट।
ਓਕੇ,
ਮਰੱਬੇ ਦਾ ਕਿਆ ਭਾਈ?
जी सर 250।
ਮਰੱਬੇ ਦਾ।
देखिए सर, उसके अलावा हमारे पास है वॉलनट एप्पल जैम सर।
ਜਿਹੜੀ ਚੀਜ਼ ਮਰਜ਼ੀ ਲੈ ਲਓ ਇਹਨਾਂ ਚੋਂ, 250 ਦੀ ਆ, ਸਾਰਿਆਂ ਦਾ ਪ੍ਰਾਈਸ 250 ਆ।
उसके बाद है ये एप्पल साइड विनेगर है।
ਇਹ तो हाँ, ये तो
मैंने बोला क्या क्या है मेरे पास। उसके बाद है एप्पल चटनी जो रिपीट करूँगा सर। इतना ठीक है सर?
थोड़ी कर दो, इतनी ज़्यादा नहीं।
वही कोई आप खा लीजिए।
ਹਾਂ।
ਵੀ ਚਟਨੀ ਦੇ ਦਿਓ ਇੱਕ।
अचार भी टेस्ट करा लो दूसरा।
ਅਚਾਰ ਤੋਂ ਕਰ ਲਈ, ਚਟਨੀ ਦੇ ਦਿਓ। ਅਚਾਰ ਕਰਨਾ,
अचार तो ये रहा ना सर, मैंने अलग रखा।
ਅਚਾਰ ਕਰ ਲਾ ਟੇਸਟ।
अचार है, ये चटनी है, ये गार्लिक चटनी है, ये लोटस स्टम पिकल है।
ਬਾਈ ਸਾਰਾ ਕੁਝ ਬਹੁਤ ਵਧੀਆ ਸੀ, ਆਰਗੈਨਿਕ ਫਰੈਸ਼, ਚਟਨੀ ਪਸੰਦ ਆਈ ਹੈ।
भैया ने
ਹਾਂਜੀ
4 ग्लास जूस भैया ने पिया तो मुझे ये 500 दे दिया। वो 200 इनका बनता था,
ਠੀਕ ਹੈ ਆਪਕੀ।
200 बनता था, 500 दे।
300 500 दे
ਅੱਛਾ, ਇੰਨਾ ਪਸੰਦ ਆ ਗਿਆ, ਕਿਆ ਬਾਤ ਹੈ, ਵਧੀਆ ਫਿਰ ਤਾਂ।
दिया।
ਜੇ ਪਸੰਦ ਆਇਆ ਤਾਂ ਹੀ ਦਿੱਤਾ। ਬਾਈ ਕਹਿੰਦੇ ਸਾਨੂੰ ਬਿੱਲ 200 ਬਣਦਾ ਸੀ, ਉਹਨਾਂ ਨੇ 500 ਦੇਤਾ, ਕਹਿੰਦੇ ਟੇਸਟੀ ਲੱਗਿਆ। ਹਾਂ ਲੈ ਲਿਆ।
मेन पार्ट वही है, हाँ? ये सब
ਹਾਂ ਹਾਂ, ਇਹ ਬਈ ਇਹ ਬੋਰਡ ਹੈ ਇਹਨਾਂ ਦਾ, ਖਾਨਜ਼ ਆਰਗੈਨਿਕ ਜੂਸ ਫਾਰਮ।
एक ही में रखना है कि अलग अलग रखना है? एक में रखना।
ਅਲੱਗ ਅਲੱਗ ਕਰ ਦੋ,
अच्छा।
ਰੋਡ ਤੇ ਲੱਗਿਆ ਹੋਇਆ ਬਿਲਕੁਲ।
ये व्यू भी दिखाना।
ਸਾਰਾ ਦਿਖਾ ਦਈਏ ਜੀ। ਬਈ ਇਹ ਦੱਸ ਰਹੇ ਨੇ ਵੀ ਅਗਸਤ ਦੇ ਮਹੀਨੇ ਵਿੱਚ ਸਾਰਾ ਬਾਗ ਇਹ ਭਰ ਜਾਂਦਾ ਸੇਬਾਂ ਦੇ ਨਾਲ। ਅਗਸਤ ਮਹੀਨੇ ਦੇ ਵਿੱਚ ਪੂਰੇ ਸੇਬ ਪੱਕ ਕੇ ਰੈਡੀ ਹੋ ਜਾਂਦੇ ਨੇ ਇੱਥੇ, ਫਿਰ ਇਹ ਬਾਹਰ ਭੇਜਦੇ ਨੇ ਸਾਰੀ ਜਗ੍ਹਾ ਜਿੱਥੇ ਇੱਥੇ ਇਹਨਾਂ ਨੂੰ ਆਰਡਰ ਆਉਂਦਾ ਵਾ। ਬਾਈ ਇਹ ਸਾਰਾ ਪਿੱਛੇ ਤੱਕ ਪੂਰਾ ਬਾਗ ਆ, ਦੇਖ ਲਓ ਕਿੰਨੇ ਬੂਟੇ ਲੱਗੇ ਹੋਏ ਨੇ ਇੱਥੇ ਸੇਬਾਂ ਦੇ, ਸਾਰਾ ਐਪਲ ਫਾਰਮਿੰਗ ਆ। ਉਹ ਪਿੱਛੇ ਵੀ ਸਾਰਾ, ਜਦ ਸੀਜ਼ਨ ਆਊਗਾ ਦੇਖਿਓ ਇਹਨਾਂ ਨੇ ਭਰ ਜਾਣਾ ਪੂਰੇ ਸੇਬਾਂ ਦੇ ਸੇਬ ਲੱਗੇ ਹੋਣਗੇ ਇੱਥੇ। ਚਲੋ ਜੀ, ਜੂਸ ਟੇਸਟ ਕਰ ਲਿਆ ਤੇ ਚਟਨੀ ਵੀ ਲੈ ਲਈ ਐਪਲ ਦੀ, ਤੇ ਚੱਲਦੇ ਹਾਂ ਤੇ ਵੀਡੀਓ ਕਰਦੇ ਹਾਂ ਇੱਥੇ ਹੀ ਖਤਮ ਆਪਾਂ। ਮਿਲਦੇ ਹਾਂ ਤੁਹਾਨੂੰ ਹੋਰ ਵੀਡੀਓ ਵਿੱਚ।